ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਸਵੇਰ ਦੇ 9 ਵੱਜ ਚੱਲੇ ਆ, ਵੱਜਣ ਵਾਲੇ ਹੀ ਆ ਬਸ। ਤੇ ਆਪਾਂ ਇੱਥੇ ਪ੍ਰੈਸ ਕਰ ਲੈਂਦੇ, ਪਹਿਲਾਂ ਲਾਈਟ ਚੱਲ ਗਈ ਤੇ ਝਾੜੂ ਝੂੜੂ ਬਾਹਰ ਤਾਂ ਉੱਧਰ ਸਾਰੇ ਫੇਰ ਲਿਆ। ਇੱਥੇ ਤਾਂ ਹੁਣ ਫਿਰ ਤੁਹਾਨੂੰ ਪਤਾ ਫਰਸ਼ ਪਾਇਆ ਸੀਗਾ, ਤਾਂ ਕਰਕੇ ਵੀ ਇੱਧਰ ਨਹੀਂ ਕੋਈ ਕੰਮ ਕੀਤਾ। ਚੱਦਰ ਥੋੜ੍ਹੀ ਜਿਹੀ ਮੈਂ ਇੱਦਾਂ ਹੀ ਝਾੜ ਲਈ ਫਿਰ, ਤੇ ਬਾਕੀ ਕੱਪੜੇ ਪ੍ਰੈਸ ਕਰ ਲਈਏ। ਲਾਈਟ ਗਈ ਸੀ, ਮੈਂ ਕਿਹਾ ਫੇਰ ਨਾ ਮੁੜ ਕੇ ਚੱਲ ਜਾਵੇ, ਕਿਉਂਕਿ ਹੁਣ ਲਾਈਟ ਬਹੁਤ ਜ਼ਿਆਦਾ ਜਾਂਦੀ ਆ, ਤਾਂ ਕਰਕੇ। ਤੇ ਫਰਸ਼ ਦਿਖਾ ਦਿਓ, ਹਜੇ ਇੰਨਾ ਸੁੱਕਾ ਨਹੀਂ ਹੈਗਾ ਤੇ ਪਰ ਉੱਦਾਂ ਬੋਰੇ ਜਿਹੇ ਰੱਖ ਕੇ ਲੰਘੀ ਜਾਂਦੇ ਆ।
ਆਹ ਪਤਾ ਨਹੀਂ ਕੀ ਚਿੱਟਾ ਚਿੱਟਾ ਜਿਹਾ, ਪਤਾ ਨਹੀਂ ਕਾਹਤੋਂ ਆ ਗਿਆ। ਗੰਦਾ ਜਿਹਾ ਲੱਗਦਾ ਆਹ ਨੇਰੂ ਜਿਹਾ ਉਹ ਕਰਕੇ ਲੂਣ ਜਿਹਾ ਉੱਤੇ ਆ ਗਿਆ।
ਹਾਂਜੀ, ਅਸੀਂ ਤਿਆਰ ਹੋ ਗਏ ਸੀਗੇ, ਹੁਣ ਅਸੀਂ ਬਸ ਚੱਲੇ ਆ। ਤੇ ਸਮਰ ਦੇ ਬੂਬਾ ਦੇਖ ਲਓ ਗੰਦਾ। ਟਾਈਮ 12 ਵੱਜ ਗਏ ਆ ਤੇ ਲੇਟ ਹੀ ਹੋ ਗਏ। ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਚਲੋ। ਇੰਨਾ ਕਾਹਤੋਂ ਖਰਚਾ ਕਰਕੇ ਆਈ ਆ? ਕੋਟੀ ਦਾ ਮੈਲ ਹੋਇਆ।
ਆਂਟੀ ਆ ਜਾਓ।
ਨਹੀਂ।
ਨਹੀਂ, ਪੈਸੇ ਨਹੀਂ ਤੂੰ ਥੋੜੇ ਨਹੀਂ, ਥੋੜੇ।
ਮਾਮਾ ਕਿੱਥੇ ਆ?
ਨਹੀਂ, ਥੋੜੀ ਆ।
ਕਿੱਥੇ ਆ ਮਾਮਾ? ਕੀ ਕਰਦੀ ਮੰਮੀ?
ਆਹ ਦੇਖ ਲਓ। Summer, summer.
ਕਿੱਥੇ ਚੱਲੇ ਤੁਸੀਂ? ਰੋਟੀ ਖਾਣ ਚੱਲੇ?
ਹਾਂਜੀ, ਹੁਣ ਅਸੀਂ ਮਾਈਆਂ ਲਾ ਕੇ ਆਏ ਸੀਗੇ ਉਹ, ਤੇ ਬਸ ਬੈਠੇ ਆ, ਰੋਟੀ ਖਾਣ ਲੱਗੇ ਆ ਤੇ ਫਿਰ ਡੀਜੇ ਵਗੈਰਾ ਚੱਲ ਜਾਣੇ ਆ।
ਸਮਰ, ਦੱਸ ਦਿਓ ਕਿ ਅਸੀਂ ਰੋਟੀ ਖਾਣ ਚੱਲੇ।
ਅਸੀਂ ਕਿਹਾ ਰੋਟੀ ਖਾਣ ਚੱਲੇ।
ਕਹਿ ਦੇ। Bye bye.
ਇਹਦੇ ਜਰਾਬਾਂ ਪਾਉਣੀਆਂ, ਲਾਹੀ ਜਾਂਦਾ ਬਾਰ ਬਾਰ ਇਹ। ਠੰਡ ਬਹੁਤ ਆ, ਅਸੀਂ ਇਸ ਕਰਕੇ ਕੋਟੀ ਲਾਹੀ ਨਹੀਂ, ਇਹਨੇ ਵੀ ਕੋਟ ਪਾ ਲਿਆ, ਪਹਿਲਾਂ ਲਾਹ ਲਿਆ ਸੀਗਾ। ਠੰਡ ਬਹੁਤ ਆ। ਸਮਰ ਨੇ ਤਾਂ ਥੱਲੇ ਕੋਟੀ ਪਾਈ ਹੈ ਮੋਟੀ, ਇਹਦੀ ਸ਼ਰਟ ਵੀ ਮੋਟੀ ਹੈ, ਇਸ ਕਰਕੇ ਬਸ ਟੋਪੀ ਦੇਣੀ ਇਹਦੇ
ਜਰਾਬਾਂ ਪਾ ਲੈਣ ਦੇ, ਜਰਾਬਾਂ ਲੈਣ ਦੇ।
ਸਮਰ, ਕੀ ਹੋਇਆ? ਸਮਰ, ਨਹੀਂ ਮੂੰਹ 'ਚ ਪਾਉਂਦਾ। ਕਾਜਲ, ਇੱਧਰ ਨੂੰ ਦੇਖੀ। ਇੱਧਰ ਦੇਖ ਲੈ। ਤੇਰੀ ਭਾਬੀ ਦੀ ਬਣਾ ਲਾ ਵਲੌਗ।
ਹਾਂ, ਵਿੱਚ ਪਾ ਲਓ, ਪੈਸੇ ਵੀ ਚੱਕ ਲਓ। ਹਾਂਜੀ, ਮੰਮੀ ਹੁਣੀ ਆਏ ਸੀ ਅੱਜ ਲੋਹੜੀ ਲੈ ਕੇ। ਤੇ ਆਹ ਮੰਮੀ ਦਾ ਸੂਟ ਇੱਕੋ ਜਿਹਾ ਆ ਸਾਡੇ, ਬਸ ਰੰਗ ਹੋਰ ਹੋਰ ਆ। ਤੇ ਆਹ ਸਮਰ ਦਾ ਲਾਇਆ ਨਹੀਂ, ਪੈਸੇ ਦੇ ਤੇ ਸਮਰ ਦਾ ਲਿਆ ਨਹੀਂ ਹੈਗਾ। ਤੇ ਪੈਸੇ ਉੱਤੇ ਲਾਏ ਸੀਗੇ। ਬਾਕੀ ਆ ਗੱਚਕ ਗੁੱਚਕ, ਮੂੰਗਫਲੀ ਵੀ ਕਿੱਥੇ ਗਈ ਆ ਦੇ, ਤੇ ਡੱਬਾ ਮਿੱਠੇ ਦਾ, ਸਮਰ ਲਈ ਚੀਜ਼ੀਆਂ। ਆਹ ਦੋ ਮੈਟ ਜਿਹੇ ਵੀ ਲਿਆ ਕੇ ਦਿੱਤੇ। ਬਾਕੀ ਉਹ ਰੋਲ ਜਿਹਾ ਆ, ਚਾਹੀਦਾ ਸੀ ਇਹ। ਠੀਕ ਹੈ, ਇਹ ਹੈਗੀ ਜੀ ਲੋਹੜੀ।
ਕੰਮ ਕਾਰ ਕਰਨ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਟਾਈਮ ਸ਼ਾਮ ਦੇ 5:30 ਹੋ ਗਏ ਤੇ ਅੱਜ ਮੰਮੀ ਹੁਣੀ ਆਏ ਸੀ ਦੁਪਹਿਰੇ। ਉਹ ਮੈਂ ਥੋੜ੍ਹੀ ਜਿਹੀ ਕਲਿੱਪ ਜਿਹੀ ਲਈ ਸੀਗੀ ਤੇ ਬਾਕੀ ਦਾਲ ਬਣੀ ਪਈ ਆ, ਹੁਣ ਨਹੀਂ ਬਣਾਉਣਾ ਹੈਗਾ ਕੁਛ ਵੀ। ਤੇ ਚੌਲ ਵੀ ਥੋੜ੍ਹੇ ਜਿਹੇ ਪਏ ਆ ਤੇ ਬਾਕੀ ਭਾਂਡੇ ਭੁੰਡੇ ਸੀਗੇ ਧੋ ਲਏ ਆ, ਕੱਪੜੇ ਵਗੈਰਾ ਲਾਹ ਕੇ ਅੰਦਰ ਰੱਖ ਲਏ। ਤੇ ਹੁਣ ਸਮਰ ਦੇ ਪਾਪਾ ਅੱਜ ਲੱਗੇ ਆ ਰਸੋਈ ਤੇ ਫਰਸ਼ ਪਾਉਣ। ਸਵੇਰੇ ਇਹਨੀ ਉੱਪਰੋਂ ਜਿਹੜਾ ਟੁੱਕਦੇ ਹੁੰਦੇ ਉਹ ਟੁੱਕ ਲਿਆ ਸੀਗਾ ਤੇ ਹੁਣ ਇਹ ਉੱਪਰ ਲੱਗੇ ਹੋਏ ਆ। ਤੇ ਬਾਕੀ ਮੈਂ ਦਿਖਾਉਂਦੀ ਆ ਤੁਹਾਨੂੰ। ਤੇ ਕਚਰਾ ਜਿਹਾ ਜਿਹੜਾ ਸੀਗਾ ਉਹ ਇੱਥੇ ਕੁ ਸੱਟ ਲਿਆ। ਆਹ ਦੇਖੋ ਫਰਸ਼, ਆਹ ਦੇ ਉੱਥੇ ਪਾਣੀ ਫੇਰ ਖੜਦਾ ਆ। ਹਾਂ। ਇਹ ਆਹ ਦੇਖੋ ਵੀਡੀਓ ਕਿੱਦਾਂ ਦੀ ਬਣਦੀ। ਆਹ ਦੇਖੋ ਰੰਗ ਜਿਹਾ, ਆਹ ਦੇਖੋ।
ਕੀ ਹੋਇਆ ਰੰਗ ਨੂੰ?
ਫਿੱਕੇ ਫਿੱਕੇ ਜਿਹੇ ਰੰਗ ਹੋਰੇ ਤਰ੍ਹਾਂ ਦੀ ਬਣਦੀ।
ਮੁੜ ਕੇ ਬਾਅਦ ਚ ਵੀਡੀਓ
ਸਾਫ਼ ਕਰਨ ਵਾਲਾ ਸੀ ਕੈਮਰਾ। ਹੁਣ ਰੰਗ ਜਿੱਦਾਂ ਦੇ ਹੈਗੇ ਉੱਦਾਂ ਦੀ। ਆਹ ਦੇਖ ਲਓ ਕੰਮ ਕਰਦਾ ਮੁੰਡਾ, ਮੁੰਡਾ ਕੰਮ ਕਰਦਾ। ਮੁੰਡੇ ਤੂੰ ਕੀ ਕਰਦਾ? ਕਿਹੜਾ ਕੰਮ? ਪਾਣੀ ਲਾ ਕੇ ਚੰਗੀ ਤਰ੍ਹਾਂ ਲਾਉਂਗੇ ਫੇਰ ਉਹ ਯਾਰ ਤਾਰ ਦਾ ਪੈਪ ਸਾਰਾ ਹੀ ਲੈ ਗਿਆ, ਇਹ ਤਾਂ ਟੁੱਕ ਹੋ ਜਾਣੀ ਧੁੱਪ ਨਾਲ।
ਸਮਰ, ਮਾੜਾ ਖੜਾ ਹੋ ਇੱਥੋਂ, ਪਰੇ ਹੋ ਜਾ ਇੱਥੋਂ, ਪਾਣੀ ਸਿੱਟਣਾ ਵਾ।
ਪਿੱਛੇ ਨੂੰ, ਇਹ ਪਿੱਛੇ ਨੂੰ ਜਾਂਦਾ।
ਇੱਧਰ ਨੂੰ ਆ।
ਹਾਏ, ਇੱਧਰ ਆ ਜਾ, ਇੱਧਰ ਆ ਜਾ, ਪਿੱਛੇ ਡਿੱਗਣਾ ਤੂੰ। ਇਹਨੇ ਮੇਰੇ ਨਾਲ ਕਿਹੜਾ ਆਉਣਾ ਥੱਲੇ, ਕਹਿੰਦਾ ਨਹੀਂ ਜਾਣਾ। ਹੁਣ ਰੰਗ ਸਹੀ ਆਉਣ ਲੱਗੇ। ਕਮਾਦ।
ਪਾਣੀ ਥੋੜਾ ਏ। ਓਏ ਸਮਰ। ਇਹ ਕਹਿੰਦਾ ਕੰਮ ਕਰਨਾ, ਕੰਮ ਕਰਨਾ ਇਹਨੂੰ। ਫੇਰ ਮੈਂ ਕਿਹਾ ਆਹ ਹੈ ਨਾ ਬੋਰੇ ਤੇ ਪਾ। 2 ਦਿਨ ਹੋ ਗਏ ਇੱਥੇ ਪਏ ਨੂੰ। ਇਹ ਵੀ ਵਿੱਚ ਹੀ ਪਾ ਲੈਂਦੇ ਤਾਂ ਛਾਣ ਕੇ। ਹੈਂ? ਇਹ ਵੀ ਵਿੱਚ ਹੀ ਪਾ ਲੈਂਦੇ ਛਾਣ ਕੇ। ਨਹੀਂ, ਸਾਰਾ ਹੀ ਬਚ ਕਹਿੰਦਾ। ਸਮਰ, ਕੀ ਕਰਦਾ?
ਕੰਮ।
ਕਿਹੜਾ ਕੰਮ?
ਬਸ।
ਬਸ ਨਹੀਂ, ਸਾਰਾ ਪਾਓ ਇੱਥੇ। ਹਾਂ।
ਮੈਂ ਤਾਂ ਨਹੀਂ ਪਾਉਣਾ।
ਕੀ ਹੋਇਆ ਹੁਣ?
ਮੈਂ ਤਾਂ ਨਹੀਂ ਪਾਉਣਾ।
ਕਿਉਂ?
ਸਾਰੀ ਪਾਤੀ।
ਹਾਂ, ਫੇਰ ਹੁਣ ਥੱਕ ਗਿਆ? ਬਸ। ਕਿਉਂ? ਸਾਰਾ ਪਾਵੋ।
ਮੈਂ ਤਾਂ ਨਹੀਂ ਆਉਂਦਾ।
ਕਿਉਂ?
ਤੂੰ ਪਾ ਦੇ।
ਮੈਂ ਨਹੀਂ ਪਾਉਣਾ। ਹਾਂ, ਹੱਥ 'ਚ ਕੀ ਆ?
ਕਾਂਡੀ।
ਹਾਂ ਹਾਂ, ਆਹ ਕੀ ਆ? ਆਹਾ।
ਕਾਂਡੀ।
ਆਹਾ।
ਕਾਂਡੀ।
ਆਹਾ।
ਕਾਂਡੀ।
ਕਾਂਡੀ। ਐਮੀ। ਕੀ ਆ ਇਹ?
ਪਾਣੀ।
ਕੀ ਕਰਦਾ ਤੂੰ?
ਕਾਂਡੀ।
ਤੂੰ ਕੀ ਕਰਦਾ?
ਕੰਮ।
ਕਿਹੜਾ ਕੰਮ? ਤੂੰ ਵੱਡਾ ਹੋ ਕੇ ਮਿਸਤਰੀ ਬਣਨਾ?
ਵੱਡਾ ਕਾਕੇ ਨਹੀਂ ਹੋਣਾ।
ਹਾਂ, ਕੀ ਬਣਨਾ ਫੇਰ?
ਮੈਂ ਤਾਂ ਉਹ ਬਣਦੀ।
ਬੱਛ।